ਫਸਕੇ ਕੀ ਮਾਮਲਾ ਸੀ ਕੀ ਕਾਰਵਾਈ ਇਸ ਕਿਤੇ ਹੋਈ ਸੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਾਰਕ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਨਸ਼ਿਆਂ ਦੇ ਵਿਰੁੱਧ ਵਿੱਢੀ ਹੋਈ ਮੁਹਿੰਮ ਨੂੰ ਲੈ ਕੇ ਅੱਜ ਸਾਨੂੰ ਜਿਹੜੀ ਹੈਗੀ ਐ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਜਿਹਦੇ ਵਿੱਚ ਤਾਲੀਵਾਲ ਮੈਡੀਕਲ ਹਾਲ ਤੋਂ ਜਿਹੜਾ ਹੈਗਾ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਹ ਇਹ ਸਿਗਨੇਚਰ ਕੈਪਸੂਲ ਤੇ ਟਪੈਡਾਜੋਲ 60 ਦੀਆਂ ਜਿਹੜੀਆਂ ਹੈਗੀਆਂ ਗੋਲੀਆਂ ਵਗੈਰਾ ਵੇਚਦਾ ਹੈਗਾ ਤੇ ਜਿਹਦੇ ਸਬੰਧ ਤੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਡਰਗ ਇਨਸਪੈਕਟਰ ਸਾਹਿਬ ਨੂੰ ਬੁਲਾ ਕੇ ਇਹਨਾਂ ਦੀ ਜਿਹੜੀ ਹੈ ਤਲਾਸ਼ੀ ਕੀਤੀ ਸੀਗੀ ਕਿ ਪੁਲਿਸ ਟੀਮ ਨੂੰ ਨਾਲ ਲੈ ਕੇ ਤੇ ਇਹਦੇ ਵਿੱਚ ਜਿਹੜੀਆਂ ਇਹਦੇ ਦੁਕਾਨ ਤੋਂ ਜਿਹੜੀਆਂ ਇਹਦਾ ਮਾਲਕ ਜਿਹੜਾ ਹੈਗਾ ਸੰਦੀਪ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਜੀਵਨ ਸਿੰਘ ਵਾਲਾ ਜਿਹੜਾ ਉੱਥੇ ਹਾਜ਼ਰ ਮਿਲਿਆ ਤੇ ਜਿਹੜੀ ਦੁਕਾਨ ਦੀ ਤਲਾਸ਼ੀ ਕਰਨ ਤੇ ਇਹਦੇ ਪਾਸੋਂ ਜਿਹੜੀ ਹੈਗੀ ਐ ਅਤਰਾਜੋਗ ਦਵਾਈਆਂ ਸਿਗਨੇਚਰ ਤੇ ਟਪੈਂਟਾਜੋਲ ਸాల్ਟ ਦੀਆਂ ਜਿਹੜੀਆਂ ਹੈਗੀਆਂ ਕਈ ਦਵਾਈਆਂ ਜਿਹੜੀਆਂ ਮਿਲੀਆਂ ਜਿਨ੍ਹਾਂ ਨੂੰ ਅਤਰਾਜੋਗ ਦਵਾਈਆਂ ਨੂੰ ਜਿਹੜਾ ਹੈਗਾ ਡਰਗਨ ਇੰਸਪੈਕਟਰ ਸਾਹਿਬ ਨੇ ਜਿਹੜਾ ਹੈਗਾ ਆਪਣੇ ਕਬਜ਼ੇ 'ਚ ਲੈ ਲਿਆ ਤੇ ਇਹਦੀ ਦੁਕਾਨ ਜਿਹੜੀ ਹੈਗੀ ਐ ਹਾਲ ਦੀ ਘੜੀ ਇਹ ਸੀਲ ਕਰਤੀ ਹੈਗੀ ਐ ਤੇ ਇਹਦੀ ਜਿਹੜਾ ਹੈਗਾ ਲੈਸਾਂਸ ਵਗੈਰਾ ਜਿਹੜਾ ਚੈੱਕ ਕੀਤਾ ਗਿਆ ਇਦੇ ਕੋਲ ਲਾਇਸੈਂਸ ਨਹੀਂ ਹੈਗਾ ਫਿਰ ਇਹਨੇ ਦੱਸਿਆ ਵੀ ਇਹ ਕੋਈ ਹੋਰ ਕਿਸੇ ਵਿਅਕਤੀ ਤੋਂ ਜਿਹੜਾ ਹੈਗਾ ਇਹਨੇ ਤਰਸੇਨ ਸਿੰਘ ਨਾਮ ਦੇ ਕਿਸੇ ਬੰਦੇ ਤੋਂ ਜਿਹੜਾ ਹੈਗਾ ਇਹਨੇ ਲਿਆ ਹੋਇਆ ਹੈਗਾ ਲਾਇਸੈਂਸ ਕਰਾਇ ਤੇ ਤੇ ਉਹਨੂੰ ਵੀ ਬੁਲਾਇਆ ਉਹ ਵੀ ਚੈੱਕ ਕਰਕੇ ਜਿਹੜਾ ਹੈਗਾ ਉਹ ਵੀ ਲਾਇਸੈਂਸ ਕੈਨਸਲ ਕਰਨ ਲਈ ਜਿਹੜੀ ਹੈਗੀ ਡਰਗਸ ਪਟ ਸਾਹਿਬ ਵੀ ਸਪਰਸ਼ ਕਰ ਰਿਹਾ ਤੇ ਉਹਦੇ ਬਾਰੇ ਅਸੀਂ ਪੁਲਿਸ ਮੈਕਮੇ ਵੱਲੋਂ ਵੀ ਜਿਹੜਾ ਹੈਗਾ ਇਹਦਾ ਲਾਇਸੈਂਸ ਕੈਨਸਲ ਕਰਨ ਲਈ ਲਿਖ ਕੇ ਭੇਜਾਂ। ਉਹ ਕੀ ਮੈਸੇਜ ਕਰਨਾ ਚਾਹੁੰਦੇ ਸਟਾਫ ਇਹ ਵੀ ਨਸ਼ਾ ਰੱਖਾ ਮੈਸੇਜ ਇਹ ਹੈਗਾ ਦੇਖੋ ਲੋਕਾਂ ਨੂੰ ਜਾਗਰੂਕ ਹੋਣਾ ਪੈਣਾ ਹੈ। ਨਸ਼ਾ ਰੋਕਣ ਲਈ ਇਕੱਲਾ ਕੋਈ ਵੀ ਜਿਹੜਾ ਹੈਗਾ ਵਿਅਕਤੀ ਇਕੱਲਾ ਤੌਰ ਤੇ ਜਾਂ ਕੋਈ ਏਜੰਸੀ ਇਕੱਲੇ ਤੌਰ ਤੇ ਜਾਂ ਸਰਕਾਰ ਇਕੱਲੇ ਤੌਰ ਤੇ ਜਿਹੜੀ ਹੈਗੀ ਆ ਇਹ ਨਸ਼ੇ ਨੂੰ ਠੱਲ ਨਹੀਂ ਪਾ ਸਕਦੀ ਇਹ ਠੱਲ ਤਾਂ ਹੀ ਪਾਊਗੀ ਜੇ ਲੋਕਾਂ ਦਾ ਸਹਿਯੋਗ ਮਿਲੂਗਾ ਲੋਕ ਆਪ ਜਿਹੜੇ ਹੈਗੇ ਆ ਅੱਗੇ ਹੋ ਕੇ ਜਿਹੜਾ ਹੈਗਾ ਨਸ਼ੇ ਨੂੰ ਰੋਕਣ ਲਈ ਕੰਮ ਕਰਨਗੇ ਜਾਂ ਇਸ ਗੱਲ ਦਾ ਪ੍ਰਣ ਲੈਣਗੇ ਵੀ ਅਸੀਂ ਨਸ਼ਾ ਨਾ ਤਾਂ ਵੇਚਣ ਦੇਣਾ ਹੈਗਾ ਤੇ ਨਾ ਹੀ ਅਸੀਂ ਨਸ਼ਾ ਜਿਹੜਾ ਹੈਗਾ ਕਰਨਾ ਹੈਗਾ ਤੁਹਾਨੂੰ ਕੋਈ ਬੀਲ ਕਰਮ ਜੇ ਕੋਈ ਮਿਲਦਾ ਤੁਹਾਨੂੰ ਇਨਫੋਰਮੇਸ਼ਨ ਦੇ ਹਾਂ ਇਹਦੇ ਸਬੰਧ ਦੇ ਵਿੱਚ ਵੀ ਐ एसएसपी ਸਾਹਿਬ ਦੇ ਸਾਨੂੰ ਹੁਕਮ ਹੋਏ ਆ ਜੀ ਵੀ ਇਹ ਇਲਾਕੇ ਦੇ ਜਿਹੜੇ ਹੈਗੇ ਆ ਮੋਤਵਰ ਵਿਅਕਤੀ ਜਾਂ ਹੋਰ ਜਿਹੜੇ ਇਲਾਕੇ ਦੇ ਜਿਹੜੇ ਪਤਵੰਤੇ ਵਿਅਕਤੀ ਹੈ ਉਹਨਾਂ ਦੀ ਹੈਲਪ ਲੋ ਉਹਨਾਂ ਨਾਲ ਮੀਟਿੰਗਾਂ ਕਰੋ ਤੇ ਮੀਟਿੰਗਾਂ ਕਰਕੇ ਉਹਨਾਂ ਤੋਂ ਜਿਹੜਾ ਹੈਗਾ ਜਿੱਥੇ ਵੀ ਨਸ਼ਾ ਵਿਕਦਾ ਹੈਗਾ ਜਾਂ ਹੋਰ ਆਪਣੇ ਸੋਰਸ ਲਗਾਓ ਤੇ ਜਿੱਥੇ ਵੀ ਨਸ਼ਾ ਵਿਕਦਾ ਹੈਗਾ ਉਹਦੇ ਤੇ ਤੁਰੰਤ ਜਿਹੜੀ ਹੈਗੀ ਹੈ ਕਾਰਵਾਈ ਕਰੋ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਵੀ ਇਹ ਜਿਹੜਾ ਹੈਗਾ ਤਲਵੰਡੀ ਸਬਡਿਵੀਜ਼ਨ ਦੇ ਤੇ ਰਾਮਾ ਜਿਹੜਾ ਹੈਗਾ ਏਰੀਆ ਹੈਗਾ ਉਹਦੇ ਸਾਰੇ ਵਿਅਕਤੀਆਂ ਨੂੰ ਇਹ ਅਪੀਲ ਕਰਦਾ ਹਾਂ ਵੀ ਆਪਾਂ ਨਸ਼ੇ ਨੂੰ ਜਿਹੜਾ ਹੈਗਾ ਖਤਮ ਕਰੀਏ ਜੜ ਤੋਂ ਪਟਾਈਏ ਤੇ ਇਹ ਨਸ਼ਾ ਜਿਹੜਾ ਹੈਗਾ ਕਿਉਂਕਿ ਇਹ ਨਸ਼ਾ ਜਿਹੜਾ ਉਹਨਾਂ ਦੇ ਬੱਚਿਆਂ ਦੇ ਵਿੱਚ ਹੀ ਜਿਹੜਾ ਹੈਗਾ ਫੈਲ ਰਿਹਾ ਤੇ ਉਹਨਾਂ ਨੇ ਹੀ ਇਸ ਜਿਹੜੀ ਹੈ ਇੱਕ ਵਧੀਆ ਸਮਾਜ ਦੀ ਜਿਹੜੀ ਹੈ ਸਥਾਪਨਾ ਕਰਨੀ ਹੈ